ਫਿਰੋਜ਼ਪੁਰ ਸਿਟੀ ਦੇ ਵਿੱਚ ਇੱਕ ਕੈਪੀਟਲ ਫਾਈਨਾਂਸ ਬੈਂਕ ਹੈ, ਸਮਾਲ ਕੈਪੀਟਲ। ਉੱਥੇ ਇੱਕ ਪ੍ਰਭਜੀਤ ਨਾਂ ਦੇ ਵਿਅਕਤੀ ਨੇ ਦਿੱਤੀ ਹੈ ਵੀ ਉਹਦੇ ਨਾਲ ਉੱਥੇ ਬੈਂਕ ਵਾਲਿਆਂ ਨੇ ਇੱਕ ਹੇਰਾਫੇਰੀ ਕੀਤੀ ਹੈ, ਜਿਸ ਦੇ ਤਹਿਤ ਅਸੀਂ ਕੇਸ ਰਜਿਸਟਰ ਕਰ ਲਿਆ ਉਹਦੀ ਕੰਪਲੇਂਟ ਤੇ। ਉਸ ਤੋਂ ਇਲਾਵਾ ਉਹਦੇ ਦੱਸਣ ਮੁਤਾਬਕ ਹੋਰ ਵੀ 10-15 ਵਿਅਕਤੀਆਂ ਨਾਲ ਉੱਥੇ ਹੇਰਾਫੇਰੀ ਤੇ ਘਪਲੇਬਾਜ਼ੀ ਹੋਈ ਹੈ।
ਸਰ, ਇਹ ਕਿੰਨੇ ਦਾ ਮੈਟਰ ਹੈਗਾ ਵਾ?
ਇਹ ਜਿਹੜੀ ਦਰਖਾਸਤ ਅਸੀਂ ਡੀਲ ਕੀਤੀ ਹੈ, ਜਿਹਦੇ ਤੇ ਪਰਚਾ ਦਿੱਤਾ, ਉਹ 34 ਕੁ ਲੱਖ ਦਾ ਮੈਟਰ ਹੈ। ਉਸ ਤੋਂ ਇਲਾਵਾ ਜਿਹੜੀਆਂ ਬਾਕੀ ਕੰਪਲੇਂਟਸ ਨੇ, ਉਹਦਾ ਦੌਰਾਨੇ ਤਫਤੀਸ਼ ਦੇਖਿਆ ਜਾਊਗਾ ਵੀ ਉਹ ਕਿੰਨੀ ਅਮਾਉਂਟ ਬਣਦੀ ਹੈ ਸਰ।
ਸਰ, ਕਿੰਨੇ ਜਣਿਆਂ ਤੇ ਜਿਹੜਾ ਮਾਮਲਾ ਦਰਜ ਕੀਤਾ ਹੈਗਾ, ਉਹ ਅੱਗੇ ਦੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਇਹ ਹੁਣ ਤੱਕ 4 ਬੰਦਿਆਂ ਤੇ ਮਾਮਲਾ ਅਸੀਂ ਦਰਜ ਕੀਤਾ, ਜੋ ਅਸੀਂ ਅੱਜ ਸਾਰਾ ਬੈਂਕ ਦੇ ਵਿੱਚੋਂ ਰਿਕਾਰਡ ਕਲੈਕਟ ਕਰ ਰਹੇ ਹਾਂ ਤੇ ਮੈਨੇਜਰ ਨੂੰ ਅਸੀਂ ਐਸੋਸੀਏਟ ਕੀਤਾ ਨਾਲ ਆਪਣੀ ਤਫਤੀਸ਼ ਦੇ। ਉਹ ਸਾਰੇ ਰਿਕਾਰਡ ਤੋਂ ਬਾਅਦ ਸਾਰੇ ਫੈਕਟ ਜਾਣਦੇ ਹੋਏ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਜਿਹੜਾ ਇਹ ਮਾਮਲਾ ਹੈਗਾ ਸੀਗਾ, ਇਹ ਕਿੱਦਾਂ ਜਿਹੜਾ ਫਰੋਡ ਹੋਇਆ ਕਿਵੇਂ ਹੈ?
ਇਸ ਤਰ੍ਹਾਂ ਸੀਗਾ ਵੀ ਉਹ ਕੁਛ ਲਿਮਿਟਸ ਕਰਾਉਂਦੇ ਸੀਗੇ, ਜਿਹੜੀਆਂ ਲਿਮਿਟਸ ਸੀਗੀਆਂ ਉਹ ਫਿਰ ਬੰਦਿਆਂ ਨੂੰ ਨਹੀਂ ਦਿੱਤੀਆਂ ਜਾਂਦੀਆਂ ਸੀ, ਉਹ ਡਿਫਰੈਂਟ ਖਾਤਿਆਂ 'ਚ ਪਾਈਆਂ ਗਈਆਂ ਜਾਂ ਲਿਮਿਟਸ ਦੇ ਅਗੇਂਸਟ ਲੋਨ ਲੈ ਕੇ ਉਹ ਵੀ ਉਹਨਾਂ ਬੈਂਕ EMPLOYEE ਸੀਗਾ ਕੋਈ, ਉਹਦੇ ਵੱਲੋਂ ਡਿਫਰੈਂਟ ਖਾਤਿਆਂ 'ਚ ਪਵਾ ਕੇ ਉਹਦੀ ਦੁਰਵਰਤੋਂ ਕੀਤੀ ਗਈ।
ਸਰ, ਅੱਗੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ?
ਇਨਵੈਸਟੀਗੇਸ਼ਨ ਜਾਰੀ ਹੈ ਜੀ, ਕੇਸ ਰਜਿਸਟਰ ਕਰ ਲਿਆ ਜੀ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਕਿੰਨੀ ਤੁਹਾਡੇ ਨਾਲ?